ਸਤਿ ਸ਼੍ਰੀ ਅਕਾਲ ਜੀ। ਸੋ ਆਪਾਂ ਗੱਲ ਕਰਦੇ ਹਾਂ LAADLIYA ਵੀਡੀਓ ਬਾਰੇ। ਸੋ ਵੀਡੀਓ ਵਿੱਚ ਜਿਵੇਂ ਕਿ ਤੁਸੀਂ ਦੇਖਿਆ ਹੈ ਕਿ ਹੁਣ ਮੰਨੂ ਦੀ ਭੂਆ ਵੀ ਆਏਗੀ, ਕਿਉਂਕਿ ਮੰਨੂ ਦੀ ਭੂਆ ਬਾਰੇ ਅਜੇ ਤੱਕ ਕਿਸੇ ਨੂੰ ਕੁਝ ਪਤਾ ਹੀ ਨਹੀਂ ਸੀ। ਤੇ ਜਦ ਐਂਡ ਤੇ ਮਿੰਦਾ ਇਹ ਗੱਲ ਕਹਿੰਦਾ ਏ ਕਿ ਮੈਂ ਆਪਣੀ ਭੈਣ ਨੂੰ ਵੀ ਕਿੰਨਾ ਟਾਈਮ ਹੋ ਗਿਆ ਮਿਲੇ ਨੂੰ, ਕਿਉਂਕਿ ਮੰਨੂ ਨੂੰ ਦੇਖ ਕੇ ਚੇਤਾ ਆ ਜਾਂਦਾ ਏ ਤੇ ਉੱਥੇ ਉਸਦੀ ਮਾਂ ਉਸ ਵੱਲ ਬਹੁਤ ਹੀ ਪਿਆਰ ਭਰੀ ਨਜ਼ਰ ਨਾਲ ਵੇਖਦੀ ਹੋਈ ਰੋਣ ਲੱਗ ਜਾਂਦੀ ਆ ਤੇ ਇਹ ਹੱਥ ਮਾਰਦੀ ਆ ਕਿ ਤੂੰ ਚੁੱਪ ਕਰ ਜਾ, ਇੱਥੇ ਕਿਸੇ ਦੇ ਨਾਲ ਗੱਲ ਨਾ ਕਰੀਂ, ਕਿਉਂਕਿ ਇਹ ਗੱਲ ਦਾ ਸਾਰਿਆਂ ਤੋਂ ਪਰਦਾ ਰੱਖਿਆ ਹੋਇਆ ਹੈ। ਸੋ ਜਿਵੇਂ ਛੋਟੇ ਹੁੰਦਿਆਂ ਤੋਂ ਹੀ ਉਹਨਾਂ ਦੀ ਭੈਣ ਵੀ ਕਿਸੇ ਨੇ ਲਈ ਸੀ, ਜਿਵੇਂ ਗੁਰਪ੍ਰੀਤ ਨੇ ਆਪਣੀ ਧੀ ਜੰਮਦਿਆਂ ਮਿੰਦੋ ਨੂੰ ਆਪਣੇ ਭਰਾ ਦੀ ਝੋਲੀ ਪਾ ਦਿੱਤਾ ਸੀ, ਇਸੇ ਤਰੀਕੇ ਨਾਲ ਗੁਰਪ੍ਰੀਤ ਦੇ ਪਿਓ ਨੇ ਵੀ ਆਪਣੀ ਧੀ ਹੁੰਦਿਆਂ ਸਾਰ ਹੀ ਕਿਸੇ ਨੂੰ ਦੇ ਦਿੱਤੀ ਸੀ। ਤਾਂ ਅਜੇ ਤੱਕ ਇਹਨਾਂ ਨੂੰ ਇਹ ਨਹੀਂ ਪਤਾ ਸਾਰਿਆਂ ਨੂੰ ਕਿ ਉਹਨਾਂ ਦੀ ਇੱਕ ਭੈਣ ਵੀ ਹੈਗੀ ਆ, ਕਿਉਂਕਿ ਇਹ ਗੱਲ ਤਾਂ ਮਿੰਦੇ ਤੇ ਉਸਦੀ ਮੰਮੀ ਇਕੱਲੀ ਨੂੰ ਹੀ ਪਤਾ ਹੁੰਦਾ ਏ। ਤੇ ਮਿੰਦੇ ਦਾ ਦਿਲ ਵੀ ਕਰਦਾ ਆਪਣੀ ਭੈਣ ਨੂੰ ਮਿਲਣ ਲਈ, ਪਰ ਉਹ ਮਜਬੂਰ ਹੁੰਦਾ ਏ, ਕਿਉਂਕਿ ਗੁਰਪ੍ਰੀਤ ਨੂੰ ਵੀ ਕੁੜੀਆਂ ਨਹੀਂ ਪਸੰਦ, ਜਿਵੇਂ ਕਿ ਉਸਨੇ ਆਪਣੀਆਂ ਹੀ ਕੁੜੀਆਂ ਨੂੰ ਘਰੋਂ ਕੱਢਿਆ ਹੋਇਆ ਹੈ, ਮੰਨੂ ਨੂੰ ਘਰੋਂ ਕੱਢਿਆ ਹੈ ਤੇ ਮਿੰਦੋ ਵੀ ਉਸਨੇ ਦੂਜਿਆਂ ਦੀ ਝੋਲੀ ਵਿੱਚ ਪਾਈ ਹੈ, ਜਿਵੇਂ ਕਿ ਆਪਣੇ ਭਰਾ ਦੀ ਝੋਲੀ ਵਿੱਚ। ਤਾਂ ਉਹ ਆਪਣੀਆਂ ਧੀਆਂ ਨੂੰ ਦੇਖਣਾ ਵੀ ਨਹੀਂ ਚਾਹੁੰਦਾ। ਪਰ ਉੱਥੇ ਹੀ ਮਿੰਦੇ ਨੂੰ ਆਪਣੀਆਂ ਧੀਆਂ ਨਾਲ ਪਿਆਰ ਆ, ਬੇਸ਼ੱਕ ਉਹ ਉਸਦੇ ਭਰਾ ਦੀ ਹੀ ਕੁੜੀ ਆ, ਪਰ ਉਹ ਬਹੁਤ ਪਿਆਰ ਕਰਦਾ ਤੇ ਮੰਨੂ ਨੂੰ ਵੀ। ਮੰਨੂ ਦੇ ਭਰਾ ਗੁਰੀ ਤੇ ਕਰਨ ਮੰਨੂ ਨੂੰ ਮਿਲਦੇ ਆ ਤੇ ਇਹ ਦੇਖ ਕੇ ਮੰਨੂ ਇਮੋਸ਼ਨਲ ਹੋ ਜਾਂਦੀ ਆ ਤੇ ਉਹ ਉਹ ਗੱਲਾਂ ਕਹਿੰਦੀ ਆ ਜਿਹੜੀਆਂ ਕਿ ਜਦੋਂ ਉਹ ਗਵਾਚ ਚੁੱਕੇ ਸੀ, ਕਿਉਂਕਿ ਜਦ ਗੁਰੀ ਤੇ ਕਰਨ ਨੇ ਇਹ ਕਿਹਾ ਕਿ ਅਸੀਂ ਤੈਨੂੰ ਲੱਭਣ ਗਏ ਸੀ, ਮਿਲਣਾ ਚਾਹੁੰਦੇ ਸੀ, ਬੱਸ 'ਤੇ ਚੜ੍ਹ ਕੇ ਆ ਰਹੇ ਸੀ, ਪਰ ਅਸੀਂ ਗਵਾਚ ਗਏ। ਇਹ ਗੱਲ ਸੁਣ ਕੇ ਰੱਜੋ ਤੇ ਉਸਦਾ ਘਰ ਵਾਲਾ ਹੈਰਾਨ ਰਹਿੰਦੇ ਆ। ਰੱਜੋ ਦਾ ਘਰ ਵਾਲਾ ਤਾਂ ਸੋਚਣ ਵੀ ਲੱਗ ਪੈਂਦਾ ਏ ਕਿ ਮੰਨੂ ਨੇ ਤਾਂ ਇਹ ਗੱਲ ਸੱਚਮੁੱਚ ਹੀ ਪਹਿਲਾਂ ਕਹੀ ਸੀ ਤੇ ਮੰਨੂ ਨੂੰ ਕਿਵੇਂ ਪਤਾ ਲੱਗਾ, ਕਿਉਂਕਿ ਮੰਨੂ ਦੇ ਮਾਸੜ ਨੂੰ ਇਹ ਗੱਲ ਦਾ ਬਿਲਕੁਲ ਯਕੀਨ ਨਹੀਂ ਕਿ ਮੰਨੂ ਦੀਆਂ ਗੱਲਾਂ ਸੱਚ ਹੁੰਦੀਆਂ ਨੇ। ਪਰ ਹੁਣ ਉਸਦੀਆਂ ਵੀ ਅੱਖਾਂ ਖੁੱਲ੍ਹਣ ਲੱਗ ਗਈਆਂ ਕਿ ਇਹ ਕੋਈ ਆਮ ਕੁੜੀ ਨਹੀਂ ਹੈਗੀ, ਇਸ ਵਿੱਚ ਕੋਈ ਨਾ ਕੋਈ ਰੱਬੀ ਸ਼ਕਤੀ ਜ਼ਰੂਰ ਹੈ। ਤੇ ਰੱਜੋ ਨੂੰ ਸਮਝ ਨਹੀਂ ਆ ਰਹੀ ਹੁੰਦੀ ਕਿ ਰੋਜੀ ਨੇ ਫੋਨ ਕਰਕੇ ਸਾਨੂੰ ਇੱਥੇ ਕਿਉਂ ਬੁਲਾਇਆ, ਕਿਉਂਕਿ ਉਹਨਾਂ ਨੂੰ ਆਪਣੀ ਇਨਸਲਟ ਫੀਲ ਹੋ ਰਹੀ ਹੁੰਦੀ ਆ, ਪਰ ਰੋਜੀ ਨੇ ਤਾਂ ਬੁਲਾਇਆ ਵੀ ਨਹੀਂ ਹੁੰਦਾ। ਅਜੇ ਇਹ ਭੇਦ ਖੁੱਲ੍ਹਣਾ ਬਾਕੀ ਸੀ ਕਿ ਉੱਥੇ ਹੀ ਗੁਰਪ੍ਰੀਤ ਆ ਜਾਂਦਾ ਰੋਜੀ ਨੂੰ ਲੈਣ ਲਈ, ਕਿਉਂਕਿ ਨਕਲੀ ਸਾਈਂ ਦੇ ਆਉਣ ਦਾ ਟਾਈਮ ਹੋਇਆ ਹੁੰਦਾ ਤੇ ਉਹ ਉਸਦੇ ਸਵਾਗਤ ਲਈ ਸਾਰੇ ਜਾਣੇ ਇਕੱਠੇ ਹੋ ਜਾਂਦੇ। ਸੋ ਜਦ ਨਕਲੀ ਸਾਈਂ ਦੀ ਐਂਟਰੀ ਹੁੰਦੀ ਆ ਤਾਂ ਸਾਰੇ ਜਾਣੇ ਖੜ੍ਹੇ ਹੋ ਜਾਂਦੇ ਆ ਤੇ ਉਹ ਘਰ ਵਿੱਚ ਵੜਦਿਆਂ ਸਾਰ ਹੀ ਪਖੰਡ ਸਟਾਰਟ ਕਰ ਦਿੰਦਾ ਏ। ਗੁਰਪ੍ਰੀਤ ਉਸਦੀ ਸੇਵਾ ਵਿੱਚ ਲੱਗ ਜਾਂਦਾ ਏ। ਸੋ ਹੁਣ ਮੰਨੂ ਤੇ ਨਕਲੀ ਸਾਈਂ ਦਾ ਕਿਵੇਂ ਹੋਵੇਗਾ ਆਹਮਣਾ ਸਾਹਮਣਾ, ਸੋ ਦੇਖਾਂਗੇ ਅਗਲੀ ਵੀਡੀਓ ਵਿੱਚ। ਵੀਡੀਓ ਵਧੀਆ ਲੱਗੀ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।